ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ ਜਣੇ, ਠੀਕ ਠਾਕ ਹੋ? ਅੱਜ ਆਪਾਂ ਬਲੌਗ ਦੀ ਸ਼ੁਰੂਆਤ ਕਰਦੇ ਹਾਂ ਕੱਪੜੇ ਧੋਣ ਤੋਂ। ਤੇ ਸਾਰਿਆਂ ਤੋਂ ਪਹਿਲਾਂ ਮਸ਼ੀਨ ਵਿੱਚ ਮੈਂ ਕੱਪੜੇ ਪਾਏ, ਉਸ ਤੋਂ ਬਾਅਦ ਚ ਲਗਾਇਆ ਝਾੜੂ ਪੋਚਾ। ਹੁਣ ਹਾਂਜੀ 2-3 ਦਿਨ ਹੋ ਗਏ ਨਾ ਵੀ ਬਲੌਗ ਪਾਇਆ ਨਹੀਂ ਗਿਆ, ਤੇ ਘਰ ਵਿੱਚ ਕੰਮ ਥੋੜ੍ਹਾ ਜਿਹਾ ਜ਼ਿਆਦਾ ਸੀ, ਇਸ ਕਰਕੇ ਵੀ ਬਲੌਗ ਬਣਾਉਣ ਦਾ ਟਾਈਮ ਨਹੀਂ ਲੱਗਿਆ, ਵੀਡੀਓ ਬਣਾਉਣ ਦਾ, ਤੇ ਤਾਂ ਕਰਕੇ ਹੁਣ 2-3 ਦਿਨ ਹੋ ਗਏ ਵੀਡੀਓ ਬਣਾਈ ਨਹੀਂ ਗਈ। ਤੇ ਜੇਕਰ ਤੁਹਾਨੂੰ ਵੀਡੀਓ ਵੀ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤੇ ਤਾਂ ਜੋ ਵੀਡੀਓ ਪਾਉਣ ਦਾ ਵੀ ਹੌਸਲਾ ਜਿਹਾ ਬਣਿਆ ਰਹੇ। ਆਹ ਦੇਖੋ ਬੱਚੇ ਵੀ ਆਪਣੀ ਕਰੀ ਜਾਂਦੇ ਆ ਮੌਜ ਮਸਤੀ, ਤੇ ਉਹਨਾਂ ਨੇ ਕਿਹੜਾ ਖੈਰ ਕੋਈ ਕੰਮ ਕਰਨਾ ਹੁੰਦਾ, ਆਪਣੇ ਆਪਣੇ ਕੰਮ ਕਰਕੇ ਸਕੂਲ ਦਾ ਕੰਮ ਨਿਬੇੜ ਕੇ ਵਿਹਲੇ ਹੋ ਜਾਂਦੇ ਆ। ਤੇ ਉਸ ਤੋਂ ਬਾਅਦ 'ਚ ਹੁਣ ਸਵੇਰ ਦੇ ਵੱਜ ਗਏ ਨੇ 8, ਤੇ 8 ਵਜੇ ਮੈਂ ਚੱਲ ਆਟਾ ਗੁੰਨਣ ਲੱਗ ਗਈ। ਆਟਾ ਗੁੰਨ ਕੇ ਉਸ ਤੋਂ ਬਾਅਦ 'ਚ ਰੋਟੀ ਪਕਾਈ। ਰੋਟੀ ਪਕਾਉਣ ਤੋਂ ਬਾਅਦ 'ਚ ਵੀ ਬੱਚੇ ਕਹਿੰਦੇ ਪਹਿਲਾਂ ਅਸੀਂ ਖਾ ਕੇ ਜਾਵਾਂਗੇ, ਵੀ ਰੋਟੀ ਖਾ ਕੇ ਵੀ ਫਿਰ ਖੇਤ ਫੜਾ ਕੇ ਆਵਾਂਗੇ। ਰੋਟੀ ਖਾ ਕੇ ਫਿਰ ਉਹ ਗਏ ਨੇ ਰੋਟੀ ਖੇਤ ਫੜਾਉਣ। ਤੇ ਉਸ ਤੋਂ ਬਾਅਦ 'ਚ ਮੰਡੀ ਵਿੱਚ ਮੱਕੀ ਪਾਈ ਹੋਈ ਆ, ਤੇ ਨਾਲ ਦੀ ਨਾਲ ਤੋੜ ਤੋੜ ਕੇ ਮੱਕੀ ਉੱਥੇ ਮੰਡੀ ਵਿੱਚ ਪਾਈ ਜਾਂਦੇ ਨੇ, ਤੇ ਉੱਥੇ ਵੀ ਇੱਕ ਜਣੇ ਨੂੰ ਬੈਠਣਾ ਪੈਂਦਾ। ਹੁਣ ਬੱਚੇ ਗਏ ਨੇ ਉਹਨਾਂ ਦੀ ਰੋਟੀ ਫੜਾਉਣ, ਤੇ ਆਪ ਤਾਂ ਦੋਨੇ ਵੱਡੇ ਬੱਚੇ ਲਈ ਜਾਂਦੇ ਨੇ ਸਕੂਟਰੀ ਦੇ ਉੱਪਰ ਝੂਟੇ, ਤੇ ਗੁਰਮਨ ਨੂੰ ਵਿਚਾਰੇ ਨੂੰ ਭਜਾਈ ਫਿਰਦੇ ਨੇ, ਉਹਦਾ ਤੋਰ ਕੇ ਸਾਰੀ ਮੰਡੀ ਦੇ ਉੱਪਰ ਦੀ ਚੱਕਰ ਲਵਾਤਾ। ਤੇ ਆਹ ਦੇਖੋ ਜੀ ਮੰਡੀ ਵਿੱਚ ਮੱਕੀ ਪਈ ਆ, ਤੇ ਆਹ ਪਾਪਾ ਰੋਟੀ ਖਾਈ ਜਾਂਦੇ ਨੇ। ਤੇ ਓਕੇ ਬਾਏ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤੇ ਇੰਨੇ ਨਾਲ ਹੌਸਲਾ ਹੋ ਜਾਂਦਾ। Okay bye. ਆਹ ਸ਼ਾਮ ਨੂੰ ਬਣਾਈ ਆਪਾਂ ਟਿੰਡੋ ਦੀ ਸਬਜ਼ੀ।